ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁੜ ਤੇ ਖੰਡ ਵਾਲੀ ਮਿਕਸ ਚਾਹ ਬਣਾਵਾਂਗੇ। ਵੈਸੇ ਚਾਹ ਤਾਂ ਆਪਾਂ ਬਣਾਉਂਦੇ ਹੀ ਹਾਂ, ਪਰ ਕਈ ਲੋਕ ਗੁੜ ਵਾਲੀ ਚਾਹ ਪੀਂਦੇ ਨੇ ਜਾਂ ਕਈ ਲੋਕ ਇਕੱਲੀ ਖੰਡ ਵਾਲੀ ਚਾਹ ਹੀ ਪੀਂਦੇ ਨੇ, ਪਰ ਅੱਜ ਆਪਾਂ ਮਿਕਸ ਚਾਹ ਬਣਾਵਾਂਗੇ। ਅੱਜ ਆਪਾਂ ਗੁੜ ਤੇ ਖੰਡ ਵਾਲੀ ਮਿਕਸ ਚਾਹ ਬਣਾਵਾਂਗੇ। ਇਹ ਵੀਡੀਓ ਉਹਨਾਂ ਲਈ ਹੈ ਜੋ ਚਾਹ ਪੀਣਾ ਜ਼ਿਆਦਾ ਪਸੰਦ ਕਰਦੇ ਨੇ। ਜ਼ਿਆਦਾਤਰ ਲੋਕਾਂ ਨੂੰ ਐਵੇਂ ਹੁੰਦਾ ਹੈ ਕਿ ਜਦੋਂ ਆਪਾਂ ਗੁੜ ਵਾਲੀ ਚਾਹ ਬਣਾਉਂਦੇ ਹਾਂ ਤੇ ਫਟ ਜਾਂਦੀ ਹੈ, ਪਰ ਅੱਜ ਆਪਾਂ ਜਿਸ ਤਰੀਕੇ ਦੇ ਨਾਲ ਇਹ ਚਾਹ ਬਣਾਵਾਂਗੇ ਬਿਲਕੁਲ ਵੀ ਨਹੀਂ ਫਟੇਗੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਇਹ ਚਾਹ ਬਣਾਉਣ ਦੇ ਲਈ ਆਪਾਂ ਇੱਕ ਬਰਤਨ ਦੇ ਵਿੱਚ ਇੱਕ ਕੱਪ ਪਾਣੀ ਪਾਵਾਂਗੇ। ਇੱਥੇ ਆਪਾਂ ਜਿੰਨੀ ਕੁ ਚਾਹ ਬਣਾਉਣੀ ਹੋਏਗੀ ਉਸ ਹਿਸਾਬ ਨਾਲ ਇਸ ਦੇ ਵਿੱਚ ਪਾਣੀ, ਚੀਨੀ ਵਗੈਰਾ ਪਾਵਾਂਗੇ। ਜਿੰਨੀ ਕੁ ਆਪਾਂ ਚਾਹ ਬਣਾਉਣੀ ਹੋਏਗੀ, ਬਾਕੀ ਆਪਾਂ ਆਪਣੇ ਹਿਸਾਬ ਨਾਲ ਪਾ ਲਵਾਂਗੇ। ਇਸ ਦੇ ਵਿੱਚ ਪਾਣੀ ਨੂੰ ਆਪਾਂ ਗਰਮ ਕਰ ਲਵਾਂਗੇ। ਅੱਜ ਆਪਾਂ ਖੰਡ ਤੇ ਗੁੜ ਦੀ ਮਿਕਸ ਚਾਹ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣੇਗੀ। ਇਸ ਦੇ ਲਈ ਆਪਾਂ ਪਾਣੀ ਨੂੰ ਪਹਿਲਾਂ ਗਰਮ ਕਰ ਲਵਾਂਗੇ, ਫਿਰ ਇਸ ਦੇ ਵਿੱਚ ਆਪਾਂ ਗੁੜ ਪਾਵਾਂਗੇ। ਮੈਂ ਤੇ ਸਭ ਗੁੜ ਵਗੈਰਾ ਆਪਣੇ ਹਿਸਾਬ ਨਾਲ ਪਾਵਾਂਗੀ, ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਪਾ ਲਵਾਂਗੇ। ਚੀਨੀ ਪਾਵਾਂਗੇ, ਮੈਂ ਇੱਥੇ ਦੋ ਚਮਚ ਚੀਨੀ ਪਾਈ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਇਸ ਨੂੰ ਬੋਇਲ ਕਰ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਰੈਸਪੀ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਆਉਣ ਦੇਵਾਂਗੇ। ਇਸ ਦੀ ਚਾਸ਼ਨੀ ਨਹੀਂ ਬਣਾਉਣੀ, ਗੁੜ ਨੂੰ ਆਪਾਂ ਪਿਘਲਾ ਕੇ ਇਸ ਦੇ ਵਿੱਚ ਚਾਹ ਪੱਤੀ ਪਾ ਦੇਵਾਂਗੇ। ਜੋ ਵੀ ਆਪਾਂ ਚਾਹ ਪੱਤੀ ਯੂਜ਼ ਕਰਦੇ ਹਾਂ, ਮੋਟੀ ਜਾਂ ਬਰੀਕ, ਉਹ ਚਾਹ ਪੱਤੀ ਪਾ ਲਵਾਂਗੇ। ਹੁਣ ਇੱਥੇ ਆਪਾਂ ਚਾਹ ਬਣਾਉਣ ਦੇ ਲਈ ਥੋੜ੍ਹੀ ਜਿਹੀ ਸੌਂਫ ਲਈ ਹੈ, ਇੱਕ ਲੌਂਗ ਤੇ ਇੱਕ ਇਲਾਇਚੀ ਲਈ ਹੈ। ਇਸ ਦੇ ਨਾਲ ਚਾਹ ਦਾ ਟੇਸਟ ਬਹੁਤ ਵਧੀਆ ਆਏਗਾ। ਇਸ ਨੂੰ ਆਪਾਂ ਚਾਹ ਦੇ ਵਿੱਚ ਪਾਵਾਂਗੇ। ਆਪਾਂ ਲੌਂਗ ਤੇ ਇਲਾਇਚੀ ਨੂੰ ਕੁੱਟ ਕੇ ਵੀ ਪਾ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਪਾ ਸਕਦੇ ਹਾਂ। ਅੱਜ ਮੈਂ ਇਸ ਨੂੰ ਇਸ ਤਰੀਕੇ ਨਾਲ ਪਾਵਾਂਗੀ ਚਾਹ ਦੇ ਵਿੱਚ। ਇਲਾਇਚੀ ਦੇ ਛਿਲਕਿਆਂ ਨੂੰ ਵੀ ਆਪਾਂ ਵਿੱਚ ਹੀ ਪਾ ਲਵਾਂਗੇ ਚਾਹ ਦੇ। ਹੁਣ ਇਹ ਸਭ ਨੂੰ ਆਪਾਂ ਉਬਲਦੀ ਹੋਈ ਚਾਹ ਦੇ ਵਿੱਚ ਪਾਵਾਂਗੇ ਤੇ ਇਸ ਨੂੰ ਆਪਾਂ ਥੋੜ੍ਹੀ ਦੇਰ ਉਬਾਲ ਲਵਾਂਗੇ। ਆਪਾਂ ਇਸ ਨੂੰ ਢੱਕ ਕੇ ਉਬਾਲ ਲਵਾਂਗੇ। ਆਪਾਂ ਇਹ ਚਾਹ ਦੇ ਵਿੱਚ ਸੌਂਫ ਵੀ ਪਾਈ ਹੈ, ਇਸ ਦੇ ਵੀ ਕਈ ਫਾਇਦੇ ਨੇ। ਇਹ ਚਾਹ ਪੀਣ ਦੇ ਵਿੱਚ ਵੀ ਬਹੁਤ ਟੇਸਟੀ ਹੋਏਗੀ। ਹੁਣ ਆਪਾਂ ਚਾਹ ਨੂੰ ਵੇਖ ਲੈਂਦੇ ਹਾਂ।
ਜੇਕਰ ਆਪਾਂ ਇਸ ਤਰੀਕੇ ਦੇ ਨਾਲ ਚਾਹ ਬਣਾਵਾਂਗੇ ਤੇ ਬਿਲਕੁਲ ਵੀ ਨਹੀਂ ਫਟੇਗੀ। ਇਸ ਦੇ ਲਈ ਆਪਾਂ ਦੁੱਧ ਤਾਜ਼ਾ ਪਾਵਾਂਗੇ ਇਸ ਦੇ ਵਿੱਚ। ਜੇਕਰ ਆਪਾਂ ਦੁੱਧ ਤਾਜ਼ਾ ਨਾ ਪਾਵਾਂਗੇ, ਫਿਰ ਤੇ ਫਟੇਗੀ ਹੀ। ਇਸ ਲਈ ਆਪਾਂ ਇਸ ਦੇ ਵਿੱਚ ਫਰੈਸ਼ ਦੁੱਧ ਪਾਵਾਂਗੇ। ਚਾਹ ਦੇ ਬਿਨਾਂ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ, ਇਸ ਦੇ ਲਈ ਚਾਹ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਚਾਹ ਬਣਾਵਾਂਗੇ। ਹੁਣ ਆਪਾਂ ਇਸ ਨੂੰ ਢੱਕ ਕੇ ਹੋਰ ਬੋਇਲ ਕਰ ਲਵਾਂਗੇ। ਲੌਂਗ ਇਲਾਇਚੀਆਂ ਦਾ ਟੇਸਟ ਇਸ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਢੱਕ ਕੇ ਕਾੜ੍ਹ ਲਵਾਂਗੇ ਜਾਂ ਬੋਇਲ ਕਰ ਲਵਾਂਗੇ ਚੰਗੀ ਤਰ੍ਹਾਂ। ਜਦੋਂ ਆਪਾਂ ਕੰਮ ਕਰਕੇ ਥੱਕ ਜਾਂਦੇ ਹਾਂ ਤਾਂ ਅਜਿਹੀ ਕੜਕ ਜਿਹੀ ਚਾਹ ਪੀ ਕੇ ਆਪਣੇ ਸਾਰੇ ਦਿਨ ਦੀ ਥਕਾਵਟ ਲਹਿ ਜਾਂਦੀ ਹੈ। ਹੁਣ ਆਪਾਂ ਚਾਹ ਨੂੰ ਵੇਖ ਲਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਕਾੜ੍ਹ ਲਵਾਂਗੇ। ਕੜਕ ਜਿਹੀ ਚਾਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਆਪਾਂ ਘਰ ਤੋਂ ਬਾਹਰ ਜਾ ਕੇ ਚਾਹ ਪੀਂਦੇ ਹਾਂ ਤਾਂ ਉਹ ਵੀ ਜ਼ਿਆਦਾ ਕੜੀ ਹੁੰਦੀ ਹੈ। ਹੁਣ ਆਪਾਂ ਇਸ ਦੇ ਵਿੱਚ ਦੁੱਧ ਪਾਵਾਂਗੇ। ਹੁਣ ਆਪਾਂ ਇਸ ਨੂੰ ਹੋਰ ਉਬਾਲ ਆਉਣ ਤੱਕ ਪਕਾ ਲਵਾਂਗੇ। ਚਾਹ ਬਣਾਉਣ ਦੇ ਲਈ ਆਪਾਂ ਇੱਕ ਕੱਪ ਪਾਣੀ ਲਿਆ ਸੀ ਤੇ ਇਸ ਦੇ ਵਿੱਚ ਆਪਾਂ ਅੱਧਾ ਕੱਪ ਦੁੱਧ ਪਾਇਆ ਹੈ। ਆਪਾਂ ਚਾਹ ਨੂੰ ਅਖੀਰ ਤੱਕ ਵਿਖਾਵਾਂਗੇ। ਤੁਸੀਂ ਦੇਖੋਗੇ ਕਿ ਆਪਾਂ ਇਸ ਦੇ ਵਿੱਚ ਇੰਨਾ ਗੁੜ ਪਾਇਆ ਹੈ ਤੇ ਆਪਾਂ ਇਸ ਨੂੰ ਇੰਨਾ ਬੋਇਲ ਵੀ ਕੀਤਾ ਹੈ, ਚਾਹ ਬਿਲਕੁਲ ਵੀ ਨਹੀਂ ਫਟੇਗੀ। ਜੇਕਰ ਆਪਾਂ ਨੂੰ ਸੁਬਾਹ ਸੁਬਾਹ ਇਸ ਤਰੀਕੇ ਦੀ ਚਾਹ ਮਿਲ ਜਾਵੇ ਜਾਂ ਆਪਾਂ ਇਸ ਤਰੀਕੇ ਦੀ ਚਾਹ ਬਣਾ ਕੇ ਪੀ ਲਈਏ ਤਾਂ ਆਪਾਂ ਨੂੰ ਸਾਰਾ ਦਿਨ ਥਕਾਵਟ ਨਹੀਂ ਹੋਏਗੀ। ਆਪਾਂ ਇਸ ਦੇ ਵਿੱਚ ਸੌਂਫ, ਲੌਂਗ ਤੇ ਇਲਾਇਚੀ ਪਾ ਕੇ ਬਣਾਈ ਹੈ ਇਹ ਚਾਹ ਨੂੰ। ਆਪਾਂ ਇਸ ਦੇ ਵਿੱਚ ਅਦਰਕ ਵੀ ਪਾ ਸਕਦੇ ਹਾਂ। ਗਰਮੀ ਹੋਣ ਕਰਕੇ ਮੈਂ ਇਸ ਦੇ ਵਿੱਚ ਅਦਰਕ ਨਹੀਂ ਪਾਈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਤੁਸੀਂ ਗੁੜ ਦੀ ਜਾਂ ਇਕੱਲੀ ਖੰਡ ਦੀ ਚਾਹ ਪੀਂਦੇ ਹੋ ਤਾਂ ਇੱਕ ਵਾਰ ਇਸ ਤਰੀਕੇ ਦੀ ਮਿਕਸ ਚਾਹ ਪੀ ਕੇ ਦੇਖਿਓ ਜੀ। ਹੁਣ ਆਪਾਂ ਚਾਹ ਨੂੰ ਦੁਬਾਰਾ ਤੋਂ ਉਬਾਲ ਲਵਾਂਗੇ। ਹੁਣ ਇਹ ਜਲਦੀ ਉਬਲ ਜਾਏਗੀ, ਇਸ ਦੇ ਲਈ ਆਪਾਂ ਇਸ ਦੇ ਕੋਲ ਹੀ ਰਵਾਂਗੇ। ਇੱਕ ਉਬਾਲ ਆ ਚੁੱਕਿਆ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਚਾਹ ਬਣ ਕੇ ਤਿਆਰ ਹੈ। ਹੁਣ ਚਾਹ ਨੂੰ ਆਪਾਂ ਗਲਾਸ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਚਾਹ ਨੂੰ ਇੰਨਾ ਬੋਇਲ ਕੀਤਾ ਹੈ, ਇਸ ਦੇ ਵਿੱਚ ਆਪਾਂ ਗੁੜ ਵੀ ਪਾਇਆ ਸੀ, ਚਾਹ ਬਿਲਕੁਲ ਵੀ ਨਹੀਂ ਫਟੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਆਪਾਂ ਖੰਡ ਤੇ ਗੁੜ ਦੀ ਮਿਕਸ ਚਾਹ ਬਣਾਈ ਹੈ। ਆਪਾਂ ਇਕੱਲੀ ਖੰਡ ਦੀ ਜਾਂ ਇਕੱਲੇ ਗੁੜ ਦੀ ਵੀ ਚਾਹ ਬਣਾ ਸਕਦੇ ਹਾਂ।
ਟੇਸਟੀ ਚਾਹ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਹੁਣ ਆਪਾਂ ਗਰਮ ਗਰਮ ਚਾਹ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਰੋਟੀ ਦੇ ਨਾਲ ਪੀਓ ਜਾਂ ਇਸ ਨੂੰ ਬਿਸਕੁਟਾਂ ਦੇ ਨਾਲ ਪੀਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਹੁਣ ਟੇਸਟੀ ਚਾਹ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਇਸ ਤਰੀਕੇ ਦੇ ਨਾਲ ਚਾਹ ਬਣਾ ਕੇ ਦੇਖਿਓ ਜੀ। ਇਹ ਚਾਹ ਨੂੰ ਤੁਸੀਂ ਸਮੋਸਿਆਂ ਦੇ ਨਾਲ ਸਰਵ ਕਰੋ ਜਾਂ ਫਿਰ ਇਸ ਨੂੰ ਬਿਸਕੁਟਾਂ ਦੇ ਨਾਲ ਸਰਵ ਕਰੋ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਇਹ ਗੁੜ ਤੇ ਚੀਨੀ ਜਾਂ ਖੰਡ ਵਾਲੀ ਚਾਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇੱਥੇ ਬਿਸਕੁਟਾਂ ਨੂੰ ਆਪਾਂ ਉਲਟਾ ਕਰਕੇ ਵੈਸੇ ਹੀ ਰੱਖਿਆ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਗੁੜ ਤੇ ਚੀਨੀ ਵਾਲੀ ਮਿਕਸ ਚਾਹ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।